ਮਨ ਬੜਾ ਉਦਾਸ ਹੈ ਯਾਰ ਅੱਜ। ਰਾਜਵੀਰ ਜਵੰਦਾ ਭਰਾ ਸਾਡਾ, ਤੁਹਾਨੂੰ ਸਭ ਨੂੰ ਪਤਾ ਹੈ ਕਿਸ ਸਿਚੁਏਸ਼ਨ ਦੇ ਵਿੱਚ ਉਹ ਹਸਪੀਟਲ ਪਿਆ ਹੈ। ਉਹ ਡਿਜ਼ਰਵ ਨਹੀਂ ਕਰਦਾ ਬੰਦਾ ਯਾਰ, ਇਹ ਇਹ ਕੰਡੀਸ਼ਨ, ਇਹ ਸਿਚੁਏਸ਼ਨ ਉਹ ਬੰਦਾ ਡਿਜ਼ਰਵ ਕਰਦਾ ਨਹੀਂ। ਮੇਰੇ ਦਿਲ 'ਚ ਚੀਸ ਪੈਂਦੀ ਹੈ ਇਸ ਗੱਲ ਨੂੰ ਲੈ ਕੇ ਕਿ ਯਾਰ ਉਹ ਇੱਕ ਚੰਗਾ ਕਲਾਕਾਰ ਹੋਣ ਦੇ ਨਾਲ ਨਾਲ ਇੱਕ ਬਹੁਤ ਵਧੀਆ ਪਰਸਨੈਲਿਟੀ ਹੈ, ਬਹੁਤ ਵਧੀਆ ਇਨਸਾਨ ਹੈ, ਬੇਦਾਗ। ਉਹਨੇ ਆਪਣੀ ਗਾਇਕੀ ਨੂੰ ਵੀ ਬੇਦਾਗ ਰੱਖਿਆ, ਉਹਨੇ ਆਪਣੇ ਕਰੈਕਟਰ ਨੂੰ ਵੀ ਬੇਦਾਗ ਰੱਖਿਆ। ਇਹ ਨਹੀਂ ਕਿ ਅੱਜ ਉਹ ਇਸ ਕੰਡੀਸ਼ਨ 'ਚ ਹੈ ਮੈਂ ਤਾਂ ਇਹ ਗੱਲ ਕਰ ਰਿਹਾ ਜਾਂ ਹਸਪੀਟਲ ਹੈ ਮੈਂ ਤਾਂ ਇਹ ਗੱਲ ਕਰ ਰਿਹਾ, ਪਰ ਹਾਂ ਇਹ ਗੱਲ ਸੱਚ ਆ, ਮੇਰਾ ਆਲਾ ਦੁਆਲਾ ਜੋ ਮੈਨੂੰ ਜਾਣਦੇ ਨੇ ਚੰਗੀ ਤਰ੍ਹਾਂ, ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਮੈਂ ਗੁਰਦਾਸ ਮਾਨ ਸਾਹਿਬ ਦਾ ਬਹੁਤ ਵੱਡਾ ਫੈਨ ਹਾਂ। ਮੈਂ ਜਦੋਂ ਜਿਮ ਜਾਂਦਾ, ਰਨਿੰਗ ਕਰਦਾ ਜਾਂ ਕਦੇ ਵੀ, ਤਾਂ ਮੈਂ ਹੈੱਡਫੋਨ ਲਾ ਕੇ ਨਾ ਮੈਂ ਮਾਨ ਸਾਹਿਬ ਦੇ ਲਾਈਵ ਸ਼ੋਅ ਬਹੁਤ ਸੁਣਦਾ। YouTube ਤੇ ਦੇਖਦਾ ਨਹੀਂ, ਜੇਬ 'ਚ ਪਾ ਲੈਂਦਾ ਫੋਨ, ਮੈਂ ਸੁਣਦਾ। ਉਹਨਾਂ ਤੋਂ ਬਾਅਦ ਇੱਕ ਰਾਜਵੀਰ ਜਵੰਦਾ ਜਿਹਦੇ ਮੈਂ ਲਾਈਵ ਸ਼ੋਅ ਬਹੁਤ ਸੁਣਦਾ, ਤੇ ਇਹ ਅੱਜ ਦਾ ਨਹੀਂ, ਮੈਂ ਪਤਾ ਨਹੀਂ ਦੋ ਚਾਰ ਪੰਜ ਸਾਲਾਂ ਦਾ ਕਦੋਂ ਦਾ ਸੁਣ ਰਿਹਾ। ਤੇ ਜਦੋਂ ਵੀ ਕੋਈ ਡਿਸਕਸ਼ਨ ਹੁੰਦੀ ਹੈ, ਕਦੀ ਮੇਰੇ ਵਿੱਕੀ ਧਾਲੀਵਾਲ ਆਪਣਾ ਗੀਤਕਾਰ, ਉਹ ਜਵੰਦੇ ਬਾਈ ਨੇ ਵੀ ਉਹਦੇ ਗਾਣੇ ਬਹੁਤ ਗਾਏ ਆ, ਅਸੀਂ ਕਦੇ ਕਦੇ ਡਿਸਕਸ਼ਨ ਕਰਦੇ ਹਾਂ ਤਾਂ ਮੈਂ ਉਹਨੂੰ ਵੀ ਬਹੁਤ ਕਹਿਣਾ ਹੁੰਦਾ ਕਿ ਯਾਰ ਉਹ ਬੰਦਾ ਮੈਨੂੰ ਵ- ਬਹੁਤ ਵਧੀਆ ਲੱਗਦਾ ਯਾਰ, ਉਹਦੀ ਗਾਇਕੀ ਮੈਨੂੰ ਬੜੀ ਵਧੀਆ ਲੱਗਦੀ ਹੈ। ਮੈਨੂੰ ਯਾਰ ਬੜਾ ਦਿਲੋਂ ਦੁੱਖ ਹੋ ਰਿਹਾ ਕਿ ਪ੍ਰਮਾਤਮਾ, ਆਪਾਂ ਜਦੋਂ ਸਾਰੇ ਪਾਸਿਓਂ ਕਿਤੋਂ ਹਾਰ ਜਾਂਦੇ ਆ ਨਾ, ਤਾਂ ਰੱਬ ਅੱਗੇ ਹੱਥ ਜੋੜਦੇ ਆ ਕਿ ਰੱਬਾ ਅਸੀਂ ਆਪਦਾ ਵਾਹ ਲਾ ਲਿਆ, ਜ਼ੋਰ ਲਾ ਲਿਆ, ਹੁਣ ਤੂੰ ਹੀ ਹੈ। ਤੇ ਹੁਣ ਇਸ ਟਾਈਮ ਸਾਰੀ ਦੁਨੀਆ ਉਹਦੇ ਲਈ ਅਰਦਾਸਾਂ ਕਰ ਰਹੀ ਹੈ। ਉਹ ਬੰਦਾ ਰਹਿਣਾ ਚਾਹੀਦਾ ਸਾਡੇ 'ਚ, ਉਹ ਬੰਦਾ ਤੰਦਰੁਸਤ ਹੋਣਾ ਚਾਹੀਦਾ, ਉਹ ਬੰਦੇ ਦੀ ਸਿਹਤ ਠੀਕ ਹੋਣੀ ਚਾਹੀਦੀ ਹੈ।